ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਆ ਆਲੂ ਟਿੱਕੀ bread ਵਾਲੀ। ਇਹ ਇੱਕ ਨਵਾਂ ਸਟਾਈਲ ਆ, ਆਪਾਂ ਬਣਾ ਕੇ ਦੇਖਦੇ ਹਾਂ। ਬਹੁਤ ਈਜ਼ੀ ਆ ਬਣਾਉਣਾ, ਤਾਂ ਇਹਦੇ ਲਈ ਸਮਾਨ ਵੀ ਆਪਾਂ ਨੂੰ ਕੋਈ ਜ਼ਿਆਦਾ ਨਹੀਂ ਚਾਹੀਦਾ। ਘਰ ਵਿੱਚ ਆਪਣੀਆਂ ਹੁੰਦੀਆਂ ਹੀ ਆ ਚੀਜ਼ਾਂ। ਕਈ ਵਾਰੀ ਭੁੱਖ ਲੱਗੀ ਹੁੰਦੀ ਆ ਜ਼ਿਆਦਾ ਤਾਂ ਕੁਝ ਖਾਣ ਨੂੰ ਨਹੀਂ ਲੱਭਦਾ ਨਾ, ਤਾਂ ਫਟਾਫਟ ਬਣ ਜਾਂਦੀ ਹੈ ਰੈਸਿਪੀ। ਆਜੋ ਆਪਾਂ ਦੇਖੀਏ ਕਿੱਦਾਂ ਬਣਾਉਣੀ ਆ। ਆਪਾਂ ਆਲੂ ਉਬਾਲ ਲੈਣੇ ਆ, ਤਿੰਨ ਚਾਰ ਆਲੂ ਉਬਾਲ ਕੇ ਆਪਾਂ ਉਹਨਾਂ ਨੂੰ ਛਿੱਲ ਕੇ, ਠੰਡੇ ਕਰਕੇ ਤੇ ਮੈਸ਼ ਕਰਕੇ ਰੱਖ ਲਏ ਆ। ਤਿੰਨ ਚਾਰ ਆਪਾਂ ਆਲੂ ਲੈਣੇ ਆ। ਆਪਾਂ bread ਲੈਣਾ ਬਰਾਊਨ, ਚਾਹੇ ਤੁਸੀਂ ਬਰਾਊਨ bread ਲੈ ਲਓ, ਚਾਹੇ ਵਾਈਟ bread ਲੈ ਲਓ, ਜਿੰਨੇ ਆਪਾਂ ਮੈਂਬਰ ਹੈਗੇ ਉਸ ਹਿਸਾਬ ਨਾਲ ਬਣਾ ਲਓ। ਕਿ ਆਪਾਂ ਦੇਖੋ ਇਹਦੇ ਵਾਸਤੇ ਚਾਹੀਦਾ ਇੱਕ ਪਿਆਜ਼ ਛੋਟਾ ਜਿਹਾ ਆਪਾਂ ਲਿਆ ਆ, ਉਹਨੂੰ ਬਰੀਕ ਬਰੀਕ ਕੱਟ ਲਿਆ, ਇਦਾਂ ਧੋ ਕੇ ਚੰਗੀ ਤਰ੍ਹਾਂ ਕੱਟ ਲਿਆ ਬਰੀਕ ਬਰੀਕ। ਔਰ ਇਸ ਤੋਂ ਬਾਅਦ ਮਿਰਚਾਂ ਲਈਆਂ ਹਰੀਆਂ, ਇਹ ਵੀ ਆਪਾਂ ਦੇਖੋ ਛੋਟੇ ਛੋਟੀਆਂ ਕੱਟ ਲਈਆਂ ਬਰੀਕ ਬਰੀਕ, ਥੋੜੀ ਜਿਹੀ ਮੂੰਹ 'ਚ ਵੀ ਆਵੇ ਇੰਨੇ ਕੁ ਟੁਕੜੇ ਕਰ ਲੈਣੇ ਆ। ਤਾਂ ਹਰਾ ਧਨੀਆ ਲਿਆ ਆ ਥੋੜਾ ਜਿਹਾ। ਬਾਕੀ ਲੂਣ ਮਿਰਚ ਮਸਾਲਾ ਉਹੀ ਆਪਾਂ ਪਾਉਣਾ ਆ ਜੋ ਆਪਾਂ ਰੈਗੂਲਰ ਪਾਉਣੇ ਹੀ ਆ ਹਨਾ ਹਰ ਚੀਜ਼ ਵਿੱਚ। ਤੇਲ ਆਪਾਂ ਹਨਾ ਕੜਾਈ ਵਿੱਚ ਪਾ ਕੇ ਤੇ ਗਰਮ ਰੱਖ ਦਿੱਤਾ ਆ ਸਲੋ ਗੈਸ ਤੇ। ਇਹ ਗਰਮ ਹੋ ਰਿਹਾ ਆ ਤਾਂ ਆਪਾਂ ਆਲੂ ਮਿਕਸ ਕਰ ਲਈਏ। ਆਲੂਆਂ ਵਿੱਚ ਆਪਾਂ ਪਾਵਾਂਗੇ ਪਿਆਜ਼ ਜਿਹੜਾ ਆਪਾਂ ਕੱਟ ਕੇ ਰੱਖਿਆ ਸੀਗਾ, ਤਾਂ ਵਿੱਚ ਪਾਵਾਂਗੇ ਧਨੀਆ ਵੀ ਤਾਂ ਹਰੀ ਮਿਰਚ ਵੀ। ਹੁਣ ਆਪਾਂ ਨਮਕ ਪਾਵਾਂਗੇ ਇਹਦੇ ਵਿੱਚ। ਨਮਕ ਅੱਧਾ ਕੁ ਚਮਚ ਪਾ ਲੈਂਦੇ ਆ, ਜ਼ਿਆਦਾ ਨਹੀਂ ਆਪਾਂ ਇਹਦੇ ਵਿੱਚ ਪਾਉਣਾ ਕਿਉਂਕਿ ਤੇਜ਼ ਫਿਰ ਨਮਕ ਖਾ ਨਹੀਂ ਹੁੰਦਾ। ਤਾਂ ਥੋੜੀ ਜਿਹੀ ਰੈੱਡ ਚਿੱਲੀ ਵੀ ਪਾ ਲੈਂਦੇ ਆ ਔਰ ਗਰਮ ਮਸਾਲਾ ਵੀ ਇੱਕ ਆਪਾਂ ਛੋਟਾ ਚਮਚ ਪਾ ਲੈਂਦੇ ਆ। ਬਸ ਹੋਰ ਨਹੀਂ ਕੁਝ ਪਾਉਣਾ ਆਪਾਂ। ਤੇ ਇਹਦੇ ਵਿੱਚ ਆਪਾਂ ਅਨਾਰਦਾਨਾ ਵੀ ਪਾ ਸਕਦੇ ਹਾਂ, ਹੋਰ ਜੋ ਮਰਜ਼ੀ ਸਾਬਤ ਧਨੀਆ ਵੀ ਪਾ ਸਕਦੇ ਹਾਂ, ਪਰ ਇਹਦੇ ਵਿੱਚ ਆਪਾਂ ਸਿੰਪਲ ਜਿਹਾ ਬਣਾਉਣਾ। ਇੱਕ ਬਹੁਤ ਸਿੰਪਲ ਜਿਹੀ ਰੈਸਿਪੀ ਆ, ਬਹੁਤ ਸਵਾਦ ਹੁੰਦੇ ਇਹ, ਤੇ ਆਪਾਂ ਇੱਦਾਂ ਹੀ ਬਣਾਉਣੇ ਆ। ਬਸ ਥੋੜੇ ਮਸਾਲੇ ਪਾਉਣੇ ਆ। ਇਹਨੂੰ ਆਪਾਂ ਮਿਕਸ ਕਰ ਲੈਣਾ ਇਸ ਤਰ੍ਹਾਂ ਚੰਗੀ ਤਰ੍ਹਾਂ। ਆਲੂ ਆ ਦੇਖੋ ਮਿਕਸ ਕਰ ਲਏ ਆਪਾਂ, ਹੁਣ ਇਹਨਾਂ ਨੂੰ ਸਾਈਡ ਤੇ ਰੱਖ ਲੈਣਾ ਆ। ਤਾਂ ਆਪਾਂ ਹੁਣ bread ਕੱਟ ਲਵਾਂਗੇ, ਛੋਟੇ ਛੋਟੇ ਪੀਸ ਇਹਦੇ ਵਿੱਚੋਂ ਆਪਾਂ ਕੱਢਣੇ ਆ, ਗੋਲ ਗੋਲ ਕੱਢਣੇ ਆਪਾਂ ਪੀਸ। ਆਪਾਂ ਟਿੱਕੀਆਂ ਬਣਾਉਣੀਆਂ ਇਹਦੀਆਂ। ਹੁਣ bread ਦੀ ਟਿੱਕੀ ਬਣਾਉਣੀ ਆ। ਇਸ ਤਰ੍ਹਾਂ ਨਾ ਤੁਸੀਂ ਕੌਲੀ ਲੈ ਲਓ ਕੋਈ ਵੀ, ਇਸ ਤਰ੍ਹਾਂ ਕੱਢ ਲਓ। ਆ ਦੇਖੋ ਨਿਕਲ ਜਾਂਦੀ ਇੱਦਾਂ ਆਰਾਮ ਨਾਲ। ਇੱਦਾਂ ਟਿੱਕੀਆਂ ਬਣਾ ਕੇ ਆਪਾਂ ਕੱਢ ਲੈਣੀਆਂ ਇਹਦੇ ਵਿੱਚੋਂ। ਤਾਂ ਇਹਨੂੰ ਬਾਅਦ ਚ ਆਪਾਂ ਰੈਡੀ ਕਰਾਂਗੇ, ਪਹਿਲਾਂ ਸਾਰੀਆਂ ਕੱਢ ਲਈਏ। ਆਲੂ ਟਿੱਕੀ ਤਾਂ ਆਪਾਂ ਬਹੁਤ ਵਾਰੀ ਖਾਧੀ ਆ ਬਾਜ਼ਾਰ ਜਾ ਕੇ, ਆਪਾਂ ਘਰ ਵੀ ਸ਼ਾਇਦ ਬਣਾ ਕੇ ਖਾਧੀ ਹੋਊਗੀ, ਪਰ bread ਟਿੱਕੀ ਨਹੀਂ ਆਪਾਂ ਖਾਧੀ ਕਦੀ। ਇਹ ਦੇਖਿਓ ਬਣਾ ਕੇ ਕਿੰਨੀ ਟੇਸਟੀ ਬਣਦੀ ਆ। ਬਾਕੀ ਇਹਨੂੰ ਬਣਾਉਣ ਦਾ ਤਰੀਕਾ ਥੋੜਾ ਜਿਹਾ ਅਲੱਗ ਆ, ਬਹੁਤ ਹੀ ਸੌਖਾ ਤਰੀਕਾ ਇਹਦਾ ਬਣਾਉਣ ਦਾ। ਆ ਜਿਹੜੇ ਆਪਾਂ ਪੀਸ ਕੱਟੇ ਸੀ ਨਾ, ਦੇਖੋ ਹੁਣ ਆਪਾਂ ਉਹਨੂੰ ਇਸ ਤਰ੍ਹਾਂ ਵੇਲ ਲੈਣਾ ਹੈ ਚਕਲੇ ਦੇ ਨਾਲ, ਥੋੜੇ ਪਤਲੇ ਕਰ ਲੈਣੇ ਆ। ਇਦਾਂ ਪਤਲੇ ਕਰ ਲਵਾਂਗੇ ਤਾਂ ਫਿਰ ਇਹ ਜਦੋਂ ਫਰਾਈ ਕਰਨੇ ਤਾਂ ਇੱਕਦਮ ਕਰੰਚੀ ਬਣ ਜਾਣੀਆਂ ਟਿੱਕੀਆਂ, ਬਹੁਤ ਵਧੀਆ ਬਣਨੀਆਂ। ਇਸ ਤਰ੍ਹਾਂ ਸਾਰੀਆਂ ਕਰਕੇ ਆਪਾਂ ਰੱਖ ਲੈਣੀਆਂ। Bread ਦੇ ਜਿਹੜੇ ਆਪਾਂ ਪੀਸ ਇਦਾਂ ਕਰਕੇ ਰੱਖ ਲਏ, ਇਹਨਾਂ ਨੂੰ ਆਪਾਂ ਥੋੜਾ ਥੋੜਾ ਪਾਣੀ ਲਾ ਲੈਣਾ। ਇਦਾਂ ਪਾਣੀ ਲਾ ਕੇ ਮਾੜੇ ਮਾੜੇ ਗਿੱਲੇ ਕਰ ਲੈਣੇ ਆ, ਤਾਂ ਫਿਰ ਇਹ ਇੱਕ ਦੂਜੇ ਦੇ ਨਾਲ ਇੱਕਦਮ ਜੁੜ ਜਾਣਗੇ ਜਦੋਂ ਆਪਾਂ ਇਹਨਾਂ ਨੂੰ ਆਲੂ ਵਿੱਚ ਭਰਨੇ ਆ। ਇਹ ਫਿਰ ਜੋੜਨੇ ਵੀ ਪੈਣੇ ਆਪਾਂ ਨੂੰ। ਇਸ ਤਰ੍ਹਾਂ ਕਰਕੇ ਆਪਾਂ ਹੁਣ ਇਹਦੇ ਵਿੱਚ ਆਲੂ ਰੱਖਾਂਗੇ। ਸਟਫਿੰਗ ਜਿਹੜੀ ਬਣਾ ਕੇ ਰੱਖੀ ਆਪਾਂ, ਇਸ ਤਰ੍ਹਾਂ ਵਿੱਚ ਰੱਖ ਕੇ ਚੰਗੀ ਤਰ੍ਹਾਂ ਇਦਾਂ ਦਬਾ ਦਿਆਂਗੇ। ਟਿੱਕੀ ਵਾਂਗੂ ਬਣਾਉਣਾ ਇੱਕਦਮ, ਜਿੱਦਾਂ ਟਿੱਕੀ ਹੋਵੇ ਇਦਾਂ ਹੀ ਬਣਨੀ ਚਾਹੀਦੀ ਆ। ਤਾਂ ਦੂਸਰਾ ਪੀਸ ਆਪਾਂ ਉੱਪਰ ਰੱਖ ਲੈਣਾ bread ਦਾ ਇਸ ਤਰ੍ਹਾਂ, ਤੇ ਇਹਨੂੰ ਫਿਰ ਗਿੱਲਾ ਕਰਕੇ, ਹੱਥ ਗਿੱਲਾ ਕਰਕੇ ਇਸ ਤਰ੍ਹਾਂ ਇਹਨੂੰ ਬੰਦ ਕਰ ਦੇਣਾ ਚੰਗੀ ਤਰ੍ਹਾਂ।
ਇਸ ਤਰ੍ਹਾਂ ਘੁੱਟ ਕੇ ਆਪਾਂ ਇਹਨੂੰ ਬੰਦ ਕਰ ਦੇਣਾ ਚਾਰ ਚੁਫੇਰਿਓਂ, ਤੇ ਫਿਰ ਆਲੂ ਨਿਕਲੂਗੇ ਨਹੀਂ ਵਿੱਚੋਂ। ਆਪਾਂ ਹੁਣ ਦੇਖੋ ਆਲੂ ਸਾਰੀਆਂ ਟਿੱਕੀਆਂ ਦੇ ਵਿੱਚ ਭਰ ਲਏ ਆ। ਹੁਣ ਪੂਰੀ ਤਰ੍ਹਾਂ ਭਰ ਕੇ ਇਹਨਾਂ ਨੂੰ ਆਪਾਂ ਬੰਦ ਕਰ ਦਿੱਤਾ ਇਦਾਂ। ਇਹ ਗਿੱਲਾ ਕਰਨਾ ਪੈਂਦਾ bread, ਤਾਂ ਹੀ ਬੰਦ ਹੁੰਦਾ ਆ ਸੋਹਣੇ ਤਰੀਕੇ ਨਾਲ। ਹੁਣ ਆਪਣਾ ਤੇਲ ਗਰਮ ਹੋਇਆ ਆ ਤਾਂ ਆਪਾਂ ਇਹਨਾਂ ਨੂੰ ਫਰਾਈ ਕਰਨਾ ਆ। ਹੁਣ ਤੇਲ ਦੇ ਵਿੱਚ ਪਾ ਦੇਣੀਆਂ ਆ। ਇਹ ਦੋ ਦੋ ਕਰਕੇ ਆਪਾਂ ਪਾਵਾਂਗੇ ਤਾਂ ਫਿਰ ਇਹ ਵਧੀਆ ਫਰਾਈ ਹੋ ਜਾਂਦੀਆਂ। ਜ਼ਿਆਦੀਆਂ ਨਹੀਂ ਪਾਉਣੀਆਂ, ਨਹੀਂ ਤਾਂ ਜੁੜ ਜਾਣੀਆਂ ਇਹ ਆਪਸ ਵਿੱਚ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਗੋਲਡਨ ਬਰਾਊਨ ਕਰ ਲੈਣਾ ਆ। ਮਾੜਾ ਜਿਹਾ ਹਿਲਾ ਦਿੰਦੇ ਇਦਾਂ। ਆ ਦੇਖੋ ਕਿੰਨੀਆਂ ਸੋਹਣੀਆਂ ਇੱਕਦਮ ਫੁੱਲ ਜਾਣੀਆਂ ਆ ਟਿੱਕੀਆਂ ਵਾਂਗੂ, ਤੇ ਬਹੁਤ ਹੀ ਵਧੀਆ ਕਰੰਚੀ ਜਿਹੀਆਂ ਬਣ ਜਾਣੀਆਂ। ਬੱਚੇ ਤਾਂ ਬਹੁਤ ਖੁਸ਼ ਹੋ ਕੇ ਖਾਂਦੇ ਆ, ਵੱਡਿਆਂ ਦੇ ਵੀ ਮੂੰਹ 'ਚ ਪਾਣੀ ਆਉਣ ਲੱਗ ਜਾਂਦਾ ਵੀ ਹੁਣ ਲਿਆਓ ਵੀ ਫਟਾਫਟ, ਟਿੱਕੀਆਂ ਬਣ ਗਈਆਂ, ਨਾਲ ਚਟਨੀ ਹੋਵੇ ਵਧੀਆ ਜੀ। ਬਹੁਤ ਜਲਦੀ ਇਹ ਤਿਆਰ ਹੋ ਜਾਂਦੀਆਂ ਟਿੱਕੀਆਂ। ਇਹਨਾਂ ਨੂੰ ਆਪਾਂ ਜ਼ਿਆਦਾ ਸੇਕ ਵੀ ਨਹੀਂ ਲਵਾਉਣਾ, ਨਹੀਂ ਤਾਂ ਇਹਦਾ ਰੰਗ ਹੋਰ ਤਰ੍ਹਾਂ ਦਾ ਹੋ ਜਾਂਦਾ ਆ, ਵਧੀਆ ਨਹੀਂ ਬਣਦੀਆਂ ਫਿਰ। ਜੇ ਥੋੜਾ ਜਿਹਾ ਸੇਕ ਲਵਾ ਕੇ ਇਹਨਾਂ ਨੂੰ ਆਪਾਂ ਕਰੰਚੀ ਜਿਹੀਆਂ ਕਰਕੇ ਥੋੜੀਆਂ ਜਿਹੀਆਂ ਬਰਾਊਨ ਕਰਨੀਆਂ ਆ, ਗੋਲਡਨ ਬਰਾਊਨ ਕਰਕੇ ਆਪਾਂ ਇਹਨਾਂ ਨੂੰ ਕੱਢ ਲੈਣਾ ਆ। ਬਸ ਆਪਾਂ ਹੋਏ ਹੀ ਚੱਲੀਆਂ ਹੁਣ। ਆ ਦੇਖੋ ਰੰਗ ਕਿੰਨਾ ਸੋਹਣਾ ਹੋ ਗਿਆ ਇਹਦਾ। ਹੁਣ ਆਪਾਂ ਕੱਢ ਲੈਣੀਆਂ ਇਹ ਟਿੱਕੀਆਂ, ਬਸ ਰੈਡੀ ਆ ਹੁਣ ਇੱਕਦਮ। ਹੁਣ ਖਾਣ ਵਾਲੇ ਤੁਸੀਂ ਰੈਡੀ ਹੋ ਜਾਓ। ਦੇਖੋ ਕਿੰਨੀਆਂ ਵਧੀਆ ਬਣੀਆਂ। ਤੁਸੀਂ ਬਣਾ ਕੇ ਦੇਖਿਓ ਘਰ ਤੇ ਸਾਨੂੰ ਕਮੈਂਟ ਜ਼ਰੂਰ ਕਰਿਓ ਕਿ ਕਿੱਦਾਂ ਦੀਆਂ ਬਣੀਆਂ। ਟਿੱਕੀਆਂ ਆਪਣੀਆਂ ਦੇਖੋ ਹੋ ਗਈਆਂ ਰੈਡੀ। ਤਾਂ ਆਪਾਂ ਇਦਾਂ ਵੀ ਇਹਨਾਂ ਨੂੰ ਖਾ ਸਕਦੇ ਹਾਂ, ਸਾਬਤੀਆਂ ਲੈ ਜਾਓ ਭਾਵੇਂ ਪਲੇਟ 'ਚ ਰੱਖ ਕੇ, ਤਾਂ ਨਾਲ ਸੌਸ ਚਟਨੀ ਜੋ ਮਰਜ਼ੀ ਲੈ ਲਓ। ਜੇ ਆਪਾਂ ਨਹੀਂ ਤਾਂ ਇਦਾਂ ਤਾਂ ਫਿਰ ਆਪਾਂ ਕੱਟ ਕੇ ਵੀ ਇਹਨਾਂ ਨੂੰ ਲੈ ਜਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕੱਟ ਲੈਣਾ, ਅੱਧਾ ਅੱਧਾ ਪੀਸ ਇਦਾਂ ਕਰਕੇ ਇਸ ਤਰ੍ਹਾਂ ਪਲੇਟ ਦੇ ਵਿੱਚ ਆਪਾਂ ਸਜਾ ਕੇ ਇਹਨਾਂ ਨੂੰ ਫੇਰ ਵੀ ਆਪਾਂ ਟੇਬਲ ਤੇ ਲੈ ਕੇ ਜਾਵਾਂਗੇ ਤਾਂ ਹੋਰ ਵੀ ਭੁੱਖ ਵੱਧ ਜਾਣੀ ਆ ਪ੍ਰਾਹੁਣਿਆਂ ਦੀ। ਜਿਹੜੇ ਪ੍ਰਾਹੁਣੇ ਆਊਗੇ, ਟਿੱਕੀ ਖਾਊਗੇ, ਤਾਂ ਉਹਨਾਂ ਦਾ ਵੀ ਮਨ ਖੁਸ਼ ਹੋ ਜਾਊਗਾ ਟਿੱਕੀ ਖਾ ਕੇ। ਦੇਖ ਕੇ ਪਹਿਲਾਂ ਤਾਂ ਉਹਨਾਂ ਦਾ ਮਨ ਬਹੁਤ ਖੁਸ਼ ਹੋ ਜਾਣਾ। ਲਓ ਜੀ, ਸਾਡੀਆਂ ਟਿੱਕੀਆਂ ਤਿਆਰ ਆ ਖਾਣ ਵਾਸਤੇ, ਹੋ ਗਿਆ ਸਾਡੇ ਵੀ ਬੰਦੇ ਵੀ ਤਿਆਰ। ਤੇ ਤੁਸੀਂ ਵੀ ਹੁਣ ਆਪਣੇ ਘਰ ਬਣਾਇਓ, ਖਾਇਓ ਤੇ ਸਾਨੂੰ ਜ਼ਰੂਰ ਦੱਸਿਓ ਕਿੱਦਾਂ ਦੀਆਂ ਬਣੀਆਂ। ਤੇ ਸਾਡੀ ਵੀਡੀਓ ਨੂੰ ਪੂਰੀ ਦੇਖਿਓ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਸਾਡਾ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਮਿਲਾਂਗੇ ਅਗਲੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ। ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।